ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ ਮਾਨਸਾ ਤੋਂ। ਸੋ ਅੱਜ ਪੰਜ ਅਗਸਤ ਦੋ ਹਜ਼ਾਰ ਪੱਚੀ, ਸੋ ਸਾਡੇ ਬੱਚਿਆਂ ਵੱਲੋਂ ਤੇ ਜਥੇਦਾਰ ਬਾਬਾ ਮੇਲਾ ਸਿੰਘ ਜੀ ਵੱਲੋਂ ਬੂਟੇ ਲਗਾਏ ਜਾ ਰਹੇ ਨੇ ਜੀ ਪਿੰਡ ਜਵਾਹਰਕੇ ਦੀ ਧਰਮਸ਼ਾਲਾ ਦੇ ਵਿੱਚ। ਦਿਖਾਉਣੇ ਆਪਾਂ ਸਾਰੇ ਤੁਹਾਨੂੰ। ਆ ਸਾਡੇ ਬੱਚੇ ਬੈਠੇ ਹੋਏ ਬਾਬਾ ਜੀ ਨਾਲ ਨੇ, ਅਵਤਾਰ ਸਿੰਘ ਟੋਆ ਕਰਦੇ ਹੋਏ ਬੂਟੇ ਲਾਉਣ ਵਾਸਤੇ ਬੂਟੇ ਲਿਆ ਰੱਖਿਆ ਜੀ। ਹਾਂਜੀ ਭਾਈ ਬਹਿਲੋ ਸਭ ਤੋਂ ਪਹਿਲੋਂ ਗੱਤਕਾ ਅਖਾੜਾ ਪਿੰਡ ਜਵਾਹਰਕੇ ਦੇ ਬੱਚਿਆਂ ਵੱਲੋਂ ਤੇ ਜਥੇਦਾਰ ਬਾਬਾ ਮੇਲਾ ਸਿੰਘ ਜੀ ਵੱਲੋਂ ਪਿੰਡ ਦੀ ਧਰਮਸ਼ਾਲਾ ਦੇ ਵਿੱਚ ਬੂਟੇ ਲਗਾਏ ਜਾ ਰਹੇ ਨੇ ਜੀ। ਆ ਇੱਧਰ ਵੀ ਸਾਡੇ ਬੱਚਿਆਂ ਨੇ ਬੂਟੇ ਲਾਏ, ਅਮਰੂਦ ਦਾ, ਜਾਮਣ ਦਾ। ਉਧਰ ਬੱਚੇ ਸਫਾਈ ਕਰੀ ਜਾਂਦੇ ਨੇ। ਸ਼ਾਬਾਸ਼ ਸ਼ਾਬਾਸ਼। ਬੂਟਾ ਲਾਉਣੇ ਇੱਥੇ।
ਹਾਂਜੀ।
ਚਲੋ ਚਲੋ, ਸਫਾਈ ਵੀ ਕਰੀ ਜਾਂਦੇ ਨੇ ਬੱਚੇ, ਬਹੁਤ ਸੇਵਾ ਕਰਦੇ ਨੇ। ਆ ਬੂਟੇ ਲਾਤੇ ਬੱਚਿਆਂ ਨੇ।
ਸਤਿ ਸ੍ਰੀ ਅਕਾਲ।
ਹਾਂਜੀ, ਸਾਡੇ ਬੱਚਿਆਂ ਨੇ ਬੂਟੇ ਲਾਤੇ, ਆ ਦੇਖੋ, ਦਿਖਾਉਣੇ ਆ ਤੁਹਾਨੂੰ।